ਸਿੱਧਾ ਗੋਲੂ ਭੋਲੂ ਨੂੰ ਨਾਲ ਲੈ ਕੇ।
ਆਜੋ, ਆਲੂ ਪਿਆਜ਼, ਆਲੂ ਪਿਆਜ਼। ਭਾਜੀ, ਕੀ ਭਾਅ ਲਾਇਆ ਪਿਆਜ਼? ਤੇ ਕਿਆ ਪਿਆਰੀ ਸਬਜ਼ੀ ਮੰਡੀ ਆ, ਕੂੜਾ ਮੰਡੀ ਹੈ, ਇਹਦੇ ਵਿੱਚ ਲਾਇਆ ਹੋਇਆ ਤੁਸੀਂ ਇਹ ਸੌਦਾ ਸਾਰਾ। ਲਵਲੀ। ਇਹ ਹੈਗਾ ਜੱਸੀਆਂ ਰੋਡ। ਆ ਗੋਭੀ ਦਿਖਦੀ ਵੀ ਤੁਹਾਨੂੰ? ਕਿਸੇ ਨੇ ਇਹੋ ਜਿਹੀ ਸਬਜ਼ੀ ਮੰਡੀ ਦੇਖੀ ਹੈ? ਕੂੜਾ ਮੰਡੀ ਦੇ ਨਾਲ ਹੀ ਗੰਦ ਦੇ ਵਿੱਚ ਮੰਡੀ ਲੱਗਦੀ ਆ। ਬਾਹਰਲੇ ਮੁਲਕਾਂ ਦੇ ਵਿੱਚ ਲੱਗਦੀਆਂ ਮੰਡੀਆਂ ਪਾਣੀ ਦੇ ਵਿੱਚ, ਲੋਕੀ ਬੈਂਕਾਕ ਸ਼ੋਪਿੰਗ ਕਰਦੇ, ਵੀਅਤਨਾਮ, ਇੱਥੇ ਕੂੜੇ ਦੇ ਵਿੱਚ ਮੰਡੀ ਲੱਗਦੀ ਆ। ਬੁਰੇ ਹਾਲ ਹੈ ਜੱਸੀਆਂ ਰੋਡ ਦੇ। ਆ ਇੱਥੇ ਵਿਕਦੇ ਪਏ ਆ ਭਰਾਵਾ, ਇੱਥੇ ਨਾ ਕੋਈ ਵੀ ਲੈ ਕੇ ਆਓ ਆਪਣੇ, ਕੀ ਨਾਮ ਆ, ਕੋਈ ਵੀ ਗੋਭੀ ਨਾ ਖਾਓ। ਦੇਖ ਲਓ ਕਿ ਕੂੜੇ ਦੇ ਉੱਤੇ ਉਹ ਲਾ ਰਿਹਾ ਗੋਭੀ, ਖੀਰਾ, ਟਮਾਟਰ, ਪਿਆਜ਼ ਵਿਕਦੇ ਪਏ ਆਹੀ ਕੂੜੇ ਦੇ ਉੱਤੋਂ। ਸਵੇਰੇ ਜਿਹੜਾ ਕੂੜਾ ਲੱਗਿਆ ਵਾ, ਉਹੀ ਮੰਡੀ 'ਚ ਖਾਈ ਜਾਂਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਪਈ ਯਾਰ, ਇਹ ਓਦਾਂ ਰੇਡਾਂ ਰੂਡਾਂ ਪਾਉਣ ਨੂੰ ਸਾਰੇ ਸਹੀ ਆ ਵੀ ਉਹਦੇ ਰੇਡ ਪੈ ਗਈ ਜੀ ਆ ਫਲਾਣੇ ਦੇ ਵਿੱਚ, ਕੀ ਨਾਮ ਆ, ਤੇ ਦੋਧੀ ਦੇ ਪੈ ਗਈ, ਇਹਦੇ ਪੈ ਗਈ, ਮਠਾਈ ਵਾਲੇ, ਇੱਥੇ ਕੋਈ ਰੇਡ ਨਹੀਂ ਪੈਂਦੀ। ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵਾਂ ਕਿ ਇਹ ਰੇੜਾ ਕਿੱਥੋਂ ਆਇਆ ਭਾਜੀ ਕੂੜੇ ਦਾ? ਹੈਂ? ਕਿੱਥੇ ਕਰਕੇ ਆ? ਫਾਲਮੰਡ ਡੇਰਾ ਕਿੰਨੀ ਕੁ ਦੂਰ ਆ? ਇਹ ਕੂੜਾ ਫੈਕਟਰੀ ਦਾ ਵਾ? ਫੈਕਟਰੀ ਦਾ ਵੀ ਆ, ਮੁਹੱਲੇ ਦਾ ਵੀ ਆ। ਬਾਹਰੋਂ ਕੂੜਾ ਸਿੱਟੀ ਜਾਂਦੇ ਸਾਰੇ ਫੈਕਟਰੀਆਂ ਫੂਕਟਰੀਆਂ ਵਾਲੇ, ਇੱਥੇ ਡੰਪ ਬਣਾਤਾ ਵਾ। ਆ ਪਿੱਛੇ ਉਹਦੇ 'ਚ ਵੜ ਗਏ ਆ। ਕੀ ਨਾਮ ਆ ਤੁਹਾਡਾ? ਪਿੱਛੇ ਨਰਸਰੀ ਆ, ਐਡੇ ਵਧੀਆ ਫਲਾਵਰ ਅਗਲੇ ਨੇ ਲਾਏ ਆ ਤੇ ਉੱਥੇ ਅਸੀਂ ਲੈਣ ਜਾਂਦੇ ਸੀ ਫੁੱਲ ਬੂਟੇ, ਉਹ ਇੱਥੇ ਕੂੜਾ ਲੈਣ ਜਾਣਾ ਹੁਣ ਆਪਾਂ ਅੰਦਰੋਂ। ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਟੈਗ ਕਰੋ। ਲੁਧਿਆਣੇ ਵਾਲਿਓ, ਚੱਕ ਦੋ, ਖਿੱਚ ਦੋ ਕੰਮ। ਜੱਸੀਆਂ ਰੋਡ, ਜਿਹਨੂੰ ਵੀ ਇੱਥੋਂ ਲੰਘਣ ਲੱਗੇ ਪਰੇਸ਼ਾਨੀ ਹੁੰਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਮਸਲੇ ਦਾ 1 ਵੀਕ ਦੇ ਵਿੱਚ ਆਪਾਂ ਹੱਲ ਕਰੀਏ।
ਇੰਨੇ ਪਿਆਰੇ ਏਰੀਏ ਦੇ ਵਿੱਚ ਰਹਿੰਦੇ ਆ। ਏਰੀਆ ਪਹਿਲਾਂ ਹੀ ਵਧੀਆ ਸੀ ਵੈਸੇ, ਇਹ ਬਣਾ ਦਿੱਤਾ ਹੋਇਆ ਗੰਦਾ। ਆਹ ਰੋਂਗ ਸਾਈਡ ਜਾ ਰਹੇ ਬੰਦੇ, ਸੜਕ ਟੁੱਟੀ ਹੋਈ ਆ ਸਾਰੀ। ਆ ਤੁਹਾਡੀ ਬਣਾਤੀ, ਸਾਰਿਆਂ ਦੀ ਬਣਾਤੀ ਆ। ਕਿੱਦਾਂ ਮੱਕੜ ਸਾਹਿਬ? ਕਹਿੰਦੇ ਹੋਰ ਕੰਮ ਹੈ ਨਹੀਂ। ਆ ਦੇਖ ਲਓ, ਆਲਿਆਂ ਨੇ ਕਹਿਣਾ ਕੱਲਾ ਹੀ ਬੋਲੀ ਜਾਂਦਾ ਪਹਾੜੀ, ਇਹਦਾ ਕੱਲੇ ਦਾ ਹੀ ਆ, ਇਹਨੂੰ ਕੋਈ ਲੈ ਹੋਰ ਕੋਈ ਤਾਂ ਬੋਲਦਾ ਨਹੀਂ। ਉਹ ਭਰਾਵਾ ਸ਼ੇਅਰ ਕਰੋ ਵੱਧ ਤੋਂ ਵੱਧ ਜੱਸੀਆਂ ਰੋਡ ਤੋਂ ਜਿਹੜੇ ਮੈਨੂੰ ਕੀ ਆ, ਕੱਲ ਨੂੰ ਕਿਸੇ ਦਾ ਹਾਦਸਾ ਹੋ ਸਕਦਾ ਵਾ, ਫੇਰ ਕੱਲ ਨੂੰ ਕਿਹੋ ਠੀਕ ਹੈ ਜੀ। ਬੜੀ ਵਾਰ ਬੇਨਤੀਆਂ ਕਰ ਚੁੱਕੇ ਆ, ਬੜੀ ਵਾਰ ਕਹਿ ਕੇ ਦੇਖ ਲਿਆ, ਕੋਈ ਹੱਲ ਨਹੀਂ ਹੁੰਦਾ, ਸਿੱਧੀ ਗੱਲ ਹੈ ਜੀ। ਲੋਲੀਪੋਪ ਦੇ ਦਿੱਤਾ ਜਾਂਦਾ, ਠੀਕ ਹੈ ਜੀ, ਹੋ ਜਾਏਗਾ, ਬਸ ਦੇਖਦੇ ਪਏ ਆ, ਹੋ ਰਿਹਾ, ਡੰਪ ਨਹੀਂ ਮਿਲ ਰਿਹਾ। ਆਹ ਦੇਖ ਲਓ ਹਾਲ, ਆ ਜਾ ਰਿਹਾ ਵਾ, ਰੋਂਗ ਸਾਈਡ ਸਾਰੇ ਜਾ ਰਹੇ ਆ। ਆ ਸਾਡੇ ਪੁਰੀ ਸਾਹਿਬ, ਸਾਡੇ ਲਾਲੀ ਢਾਬੇ ਦੀ ਸ਼ਾਨ, ਆਨ ਬਾਨ। ਭਾਜੀ, ਕਿੱਦਾਂ ਲੱਗ ਰਿਹਾ ਤੁਹਾਨੂੰ ਜੱਸੀਆਂ ਰੋਡ ਤੇ? ਤੁਸੀਂ ਖੁਸ਼ ਹੋ? ਇਹ ਆਪਣੇ ਰੋਡ ਤੋਂ ਸਮੈਲ ਕਿੰਨੀ ਪਿਆਰੀ ਆਂਦੀ ਹੈ।
ਬੈਸਟ ਪ੍ਰਾਈਸ ਤੱਕ ਗੰਦ ਪਾਇਆ ਪਿਆ, ਮੈਂ ਉਦੋਂ ਪਾਈ ਤਾਂ ਸੀਗੀ।
ਕੋਈ ਨਹੀਂ, ਪਾਣਾ ਕੀ ਹੈ, ਹੁਣ ਲਾਈਵ ਹੀ ਚੱਲ ਰਿਹਾ। ਸ਼ੰਮੀ ਜੀ, ਤੁਸੀਂ ਲਾਈਵ ਆ ਰਹੇ ਹੋ, ਕਿੱਦਾਂ ਤੁਸੀਂ ਜੱਸੀਆਂ ਰੋਡ ਤੋਂ ਖੁਸ਼ ਹੋ?
ਬਹੁਤ ਗੰਦ ਆ ਵੀਰੇ, ਬਹੁਤ ਜ਼ਿਆਦਾ ਗੰਦ ਆ ਇੱਥੇ ਆਈ, ਬਹੁਤ ਜ਼ਿਆਦਾ ਗੰਦ ਆ, ਬੈਸਟ ਪ੍ਰਾਈਸ ਤੱਕ ਹੋਇਆ ਪਿਆ।
ਪੁਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਬਹੁਤ ਸਹੀ ਗੱਲ ਆ ਵੀਰੇ, ਬਹੁਤ ਗੰਦ ਆ, ਹੱਥ ਜੋੜ ਕੇ ਬੇਨਤੀ ਆ, ਚੁਕਾਓ ਯਾਰ ਇਹਨਾਂ ਨੂੰ।
ਬਾਬਾ ਹੋ ਜਾਏਗਾ ਜੀ ਹੱਲ। ਤੁਸੀਂ ਵੱਧ ਤੋਂ ਵੱਧ ਵੀਰੇ ਨੂੰ ਸ਼ੇਅਰ ਕਰੋ, ਸਪੋਰਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰਕੇ ਕਾਰਪੋਰੇਸ਼ਨ ਤੱਕ ਪਹੁੰਚਾਓ। ਜੋ ਜਿਹੜੇ ਵੀ ਡਿਪਾਰਟਮੈਂਟ ਵਾਲੇ ਹੈਗੇ ਆ, ਉਹਨਾਂ ਨੂੰ ਕਹੋ ਕਿ ਯਾਰ ਇਹ ਅੱਗੇ ਤੋਂ ਅੱਗੇ ਵੀਡੀਓ ਪਹੁੰਚੇ। ਹੁਣ ਬਹੁਤ ਹੋ ਗਿਆ। ਇੱਕ ਸੜਕ ਥੱਲੇ ਬਣ ਜਾਵੇ ਤੇ ਕੂੜਾਦਾਨ ਚੱਕਿਆ ਜਾਵੇ ਸਾਰਾ, ਤਾਂ ਕਿ ਆ ਜਿਹੜਾ ਰੋਂਗ ਸਾਈਡ ਆ ਰਹੇ ਆ, ਇਹ ਆਪਣਾ ਥੱਲੇ ਵਾਲੀ ਸਰਵਿਸ ਲਾਈਨ ਆ ਜਿਹੜੀ, ਇਹ ਯੂਜ਼ ਕੀਤੀ ਜਾਵੇ। ਤੇ ਆ ਖੰਭਾ ਦੇਖ ਲਓ, ਇਹ ਜਦੋਂ ਡਿੱਗੂਗਾ ਥੱਲੇ, ਆਰਾਮ ਨਾਲ ਪਟਾਕੇ ਪਟੂਕੇ ਪਾਊਗੇ, ਫੇਰ ਆਪਾਂ ਡਿਪਾਰਟਮੈਂਟ ਨੂੰ ਕਵਾਂਗੇ ਵੀ ਆਜੋ ਜੀ, ਤਿੰਨ ਚਾਰ ਜਾਨਾਂ ਜਾ ਚੁੱਕੀਆਂ। ਦੱਬ ਕੇ ਸ਼ੇਅਰ ਕਰੋ ਜੱਸੀਆਂ ਰੋਡ, ਜਿਹੜੇ ਜਿਹੜੇ ਬੰਦੇ ਚਾਹੁੰਦੇ ਆ ਕਿ ਇਹ ਨੀਟ ਐਂਡ ਕਲੀਨ ਹੋ ਜਾਵੇ, ਸਵੱਛ ਭਾਰਤ ਅਭਿਆਨ ਹੋ ਜਾਵੇ।
ਦੱਬ ਕੇ ਸ਼ੇਅਰ ਕਰ ਦਿਓ, ਪਹੁੰਚਾ ਦਿਓ ਕਿਹੜੇ ਡਿਪਾਰਟਮੈਂਟ ਵਾਲਿਆਂ ਨੂੰ ਵੀ, ਜਿਹੜਿਆਂ ਨੂੰ, ਸਾਰਿਆਂ ਨੂੰ। ਤੇ ਸਬਜ਼ੀ ਲੈਣੀ ਆ ਇੱਥੋਂ, ਰੱਬ ਕਰਦਾ ਵਾਸਤਾ ਭਰਾਵਾ, ਇੱਥੋਂ ਨਾ ਲਵੋ। ਫੋਨ ਆ ਗਿਆ ਵਿੱਚ। ਮੈਂ ਜਾਊਂਗਾ, ਮੇਰੇ ਬੂਟ ਖਰਾਬ ਹੋ ਜਾਣੇ ਆ। ਭਾਜੀ, ਬੋ ਨਹੀਂ ਆਂਦੀ ਸਬਜ਼ੀ ਲੈਂਦੇ ਹੋ ਜਦੋਂ ਇੱਥੇ ਤੁਸੀਂ? ਬੋ ਨਹੀਂ ਆਂਦੀ ਸਬਜ਼ੀ ਜਦੋਂ ਵੇਚਦੇ ਆ? ਦੇਖ ਲਓ।
मेन शहर में जो है, इसको इतना चालू रास्ता, इतना पब्लिक आती है, ये यहाँ रखने का जगह नहीं है, ये लोग रखते हैं। ये नहीं रहेगा तो एकदम एकदम साफ रहेगा।
नहीं, सब्जी मंडी तो ठीक जगह पे आपने लगाई हुई है, पर आपको यहाँ पे स्मेल नहीं आती?
स्मेल आती है तो क्या करें? ये वाला, ये भी कूड़ा जो है रखने का जगह यहाँ से हट जाता तो इलाका साफ हो जाएगा।
नहीं तो हाँ।
यहाँ नहीं है, ये प्लाट वाले भी बोलते हैं।
ਸਾਡਾ ਆਪਣਾ ਨੱਕ ਸੜ ਗਿਆ ਵਾ। Okay, bye bye, Tata.